ਹੁਣੇ ਪਾ ਦੇ ਭਰਾ ਮੇਰਾ ਚੈਨਲ ਨੂੰ ਮੇਰਾ।
ਤੁਸੀਂ ਇੱਥੇ ਆਪਣੇ ਬੰਦੇ ਲਾ ਦਿਓ। ਆ ਇੱਥੇ ਲਾ ਦਿਓ।
ਗੱਲਬਾਤ ਕਰ ਲਓ। ਪਹਿਲੇ ਸ਼ੂਟ ਕਰ ਲਓ। ਸ਼ੂਟ ਹੈਗਾ, ਪਤਾ ਨਹੀਂ। ਮੈਨੂੰ ਪਾ ਦੇ ਫਿਰ। ਸ਼ੂਟ ਹੈਗਾ, ਪਤਾ ਨਹੀਂ। ਮੈਨੂੰ ਪਾ ਦੇ।
ਕਹਿੰਦਾ ਮੈਨੂੰ ਪਰਲੇ ਪਾਸੇ ਕਰ ਦੇ, ਮੈਂ ਕਿਹਾ ਕੱਖ ਨਹੀਂ, ਮੈਂ ਜਾ ਕੇ ਪੁਲਿਸ ਵਾਲੇ ਕਰ ਮੈਂ ਚੱਲਿਆ, ਮੈਂ ਇਸੇ ਤਰ੍ਹਾਂ
ਮੁਕਤਸਰ ਸਾਹਿਬ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ ਜੋ ਸਿੱਖ ਨੌਜਵਾਨ ਦੀ ਕੁੱਟਮਾਰ ਹੋਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਗੱਲ ਤਾਂ ਇਹ ਸਿੰਘ ਤੇ ਕਿਹੜਾ ਆਪਣੇ ਮਰੀਜ਼ ਨੂੰ ਲੈ ਕੇ ਜਾ ਰਿਹਾ ਸੀ, ਰਾਹ 'ਚ ਮੁਸਟੰਡਿਆਂ ਨੇ ਘੇਰ ਕੇ ਇਹਨੂੰ ਕੁੱਟਿਆ। ਕਿਹੜਿਆਂ ਬੰਦਿਆਂ ਨੇ ਕੁੱਟਿਆ, ਉਹਨਾਂ ਤੇ ਸਹੀ ਤੇ ਪਰਚਾ ਨਹੀਂ ਤੇ ਨਾ ਉਹਨਾਂ ਨੂੰ ਗ੍ਰਿਫਤਾਰ ਕਰ ਰਹੇ ਆ। ਦੂਜਾ, ਕੱਲ੍ਹ 9 ਵਜੇ ਦਾ ਟਾਈਮ ਦਿੱਤਾ ਸਾਰੀਆਂ ਧਾਰਮਿਕ ਜਥੇਬੰਦੀਆਂ ਨੇ, ਜੇ ਉਸ ਤੋਂ ਪਹਿਲਾਂ ਪਹਿਲਾਂ ਇਹ ਨਾ ਗ੍ਰਿਫਤਾਰ ਹੋਇਆ ਤੇ ਮੈਂ ਵੀ ਅਪੀਲ ਕਰਦਾ ਨਿਹੰਗ ਸਿੰਘ ਜਥੇਬੰਦੀਆਂ, ਭਿੰਡਰਾਂ ਵਾਲੀ ਟਕਸਾਲ ਜਾਂ ਜਿੰਨੇ ਵੀ ਮਤਲਬ ਜੁਝਾਰੂ ਸਿੰਘ ਆ, ਉਹਨਾਂ ਨੂੰ ਮੈਂ ਅਪੀਲ ਕਰਦਾ ਵੀ ਸਾਰੇ ਭਾਈ ਇੱਥੇ ਆਓ। ਤੇ ਅੱਜ ਇਹਨੇ ਪੁਲਿਸ ਨੇ ਕੀ ਕੀਤਾ, ਇੱਥੋਂ ਨੌਜਵਾਨ ਨੂੰ ਕਹਿੰਦੇ ਵੀ ਹਸਪਤਾਲ ਜਾ ਕੇ ਤੈਨੂੰ ਲੈ ਕੇ ਜਾਂਦੇ ਆ ਕਿਤੇ ਚੈੱਕ ਕਰਾਉਣ, ਉਹ SSP ਦੇ ਦਫ਼ਤਰ ਲੈ ਗਏ। ਤੇ ਮੈਂ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ ਵੀ ਮੁੱਖ ਮੰਤਰੀ ਸਾਹਿਬ, ਤੁਹਾਡਾ SSP ਕੀ ਕਰ ਰਿਹਾ? ਨਾਲ ਤਾਂ ਕੁੱਟਦੇ ਆ ਤੇ ਨਾਲੇ SSP ਦੇ ਦਫ਼ਤਰ 'ਚ ਜਾ ਕੇ ਲਿਖਾਉਂਦੇ ਆ। ਇਸ ਕਰਕੇ ਇਹਨਾਂ ਨੂੰ ਖਿੱਚੋ ਪੁਲਿਸ ਵਾਲਿਆਂ ਨੂੰ। ਮੈਂ ਇਹੀ ਅਪੀਲ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।
ਹਮਲੇ ਕਿਉਂ ਹੋ ਰਹੇ ਆ ਤੇ ਇਹਨੂੰ ਰੋਕਿਆ ਕਿਵੇਂ ਜਾ ਸਕਦਾ ਹੈ?
ਇਹ ਰੋਕਿਆ ਤਾਂ ਜੇ ਹੁਣ ਧਾਰਮਿਕ ਜਥੇਬੰਦੀਆਂ ਸਾਰੀਆਂ ਇਕੱਠੀਆਂ ਹੋਣਗੀਆਂ, ਸਾਰਾ ਫੇਰ ਹੀ ਰੋਕਿਆ ਜਾਊ ਨਾ। ਮੈਂ ਇਹੀ ਤਾਂ ਅਪੀਲ ਕਰਕੇ ਹਟਿਆ ਵੀ ਸਾਰੇ ਭਾਈ ਇਕੱਠੇ ਹੋ, ਇਕੱਠੇ ਹੋਵਾਂਗੇ ਤਾਂ ਜਾ ਕੇ ਇਹ ਕੁੱਟਮਾਰ ਲੋਟ ਆਊਗੀ। ਦੂਜਾ ਰਹਿ ਗਿਆ ਕਿਹੜਾ ਹੁਣ ਪਿੰਡਾਂ 'ਚ ਨਸ਼ਾ ਚੱਲ ਰਿਹਾ ਹੈਗਾ, ਇਹਨਾਂ ਨਸ਼ਾ ਤੋਂ ਵੀ ਤਾਂ ਹੀ ਬਚਾਂਗੇ ਆਪਾਂ ਜੇ ਸਾਰੇ ਇਕੱਠੇ ਹੋ ਕੇ ਆਪੋ ਆਪਣੇ ਪਿੰਡਾਂ ਨੂੰ ਸਾਂਭਾਂਗੇ। ਆਪੋ ਆਪਣੇ ਕਿਹੜੇ ਇਹਨਾਂ ਦੇ ਮਾਂ-ਬਾਪ ਆ ਸਾਰੇ, ਉਹ ਵੀ ਨਸ਼ੇ ਤਾਂ ਹੀ ਰੁਕਣਗੇ ਜੇ ਆਪਾਂ ਭਾਈ ਨਸ਼ਿਆਂ ਤੇ ਕੰਟਰੋਲ ਕਰਾਵਾਂਗੇ। ਸਰਕਾਰ ਕਰਦੀ ਆ ਕਰ, ਪਰ ਕਰ ਨਹੀਂ ਰਹੀ। ਤੇ ਮੈਂ ਮੁੱਖ ਮੰਤਰੀ ਨੂੰ ਦੁਬਾਰੇ ਫਿਰ ਇਹ ਕਹਿਣਾ ਚਾਹੁੰਦਾ ਵੀ SSP ਨੂੰ ਪੁੱਛੋ ਵੀ ਨਾਲੇ ਤਾਂ ਉਹਨੂੰ ਕੁੱਟਤਾ, ਨਾਲੇ ਉਹ ਬੰਦੇ ਨਹੀਂ ਪੇਸ਼ ਕੀਤੇ, ਦੂਜਾ ਰਹਿ ਗਿਆ ਉਹਨੂੰ ਦਫ਼ਤਰ ਲੈ ਕੇ ਚੱਕ ਕੇ। ਇਹ ਕਿਹੜੇ ਕਾਨੂੰਨ ਆ ਗਿਆ, ਕਿਹੜਾ ਕਾਨੂੰਨ ਆ ਇਹ? ਇਸ ਕਰਕੇ ਅਸੀਂ ਧਾਰਮਿਕ ਜਥੇਬੰਦੀਆਂ ਨੂੰ ਸਾਰਿਆਂ ਨੂੰ ਕਹਿੰਦੇ ਆ ਭਾਈ ਵੱਧ ਤੋਂ ਵੱਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ।